ਮੈਂ ਇਸ ਸਮੇਂ ਰਾਜਵੀਰ ਜਵੰਦਾ ਦੇ ਪਿੰਡ ਹਾਂ ਔਰ ਪਿੱਛੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹ ਰਾਜਵੀਰ ਜਵੰਦਾ ਦੇ ਆਖਰੀ ਰਸਮ ਨੂੰ ਲੈ ਕੇ ਆ। ਇਹ ਕਹਿਣ ਲੱਗਿਆਂ ਆਪ ਨੂੰ ਬੜਾ ਦੁੱਖ ਲੱਗਦਾ ਹੈ ਕਿ ਉਹ ਰਾਜਵੀਰ ਜਵੰਦਾ, ਜਿਹਦੇ ਲਈ ਪੂਰਾ ਪੰਜਾਬ, ਪੂਰਾ ਭਾਰਤ ਤੇ ਹਰ ਪੰਜਾਬੀ ਅਰਦਾਸ ਕਰ ਰਿਹਾ ਸੀਗਾ, ਔਰ ਇਸ ਜਗ੍ਹਾ ਦੇ ਉੱਤੇ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ ਔਰ ਅਸੀਂ ਵੀ ਜਿਹੜੀ ਹੈ ਉਹਦੇ ਨਾਲ ਉਹ ਜ਼ਮੀਨ ਨੂੰ ਪੱਧਰ ਕੀਤਾ ਜਾ ਰਿਹਾ। ਫਿਰ ਕਹਿੰਦੇ ਨੇ ਕਿ ਜਿਹੜਾ ਇੱਕ ਕ੍ਰਿਮੇਸ਼ਨ ਦੇ ਲਈ ਪੁਆਇੰਟ ਬਣਾਉਣਾ ਆ, ਉੱਥੇ ਰਾਤੋਂ ਰਾਤ ਸਭ ਕੁਝ ਸੈੱਟ ਕੀਤਾ ਜਾਏਗਾ। ਅੱਜ ਅੰਤਿਮ ਸ਼ੋਹਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਬੇਹੱਦ ਬੇਹੱਦ ਇਸ ਕਹਿ ਲਈਏ ਕਿ ਪਿੰਡ ਦੇ ਲਈ ਵੀ ਭਾਵੁਕ ਜਿਹੜੀ ਹੈ ਉਹ ਗੱਲ ਹੋ ਸਕਦੀ ਹੈ। ਤੁਸੀਂ ਦੇਖੋ, ਨੌਜਵਾਨ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਜਿਵੇਂ ਜਿਵੇਂ ਦੱਸ ਰਹੇ ਨੇ ਪਿੰਡ ਵਾਲੇ, ਕਿਉਂਕਿ ਇੱਥੇ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਇਕੱਠ ਹੋਏਗਾ ਕੱਲ ਔਰ ਉਸ ਹਿਸਾਬ ਦੇ ਨਾਲ ਇਹ ਪੂਰੇ ਇਹਤਮਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਪਿੱਛੇ ਗੱਡੀਆਂ ਦਾ ਇਕੱਠ ਹੈ। ਅੱਛਾ, ਇਹ ਜਿਹੜੀ ਜ਼ਮੀਨ ਹੈ, ਇਹ ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਹੈ?
ਨਹੀਂ, ਗਰਾਊਂਡ ਆ ਵੀਰੇ ਸਰਕਾਰੀ ਪ੍ਰਾਇਮਰੀ ਸਕੂਲ।
ਗਰਾਊਂਡ ਸਰਕਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਸੀਂ ਜਿਹੜੇ ਨੇ, ਤੁਸੀਂ ਪਰਿਵਾਰ ਪਿੰਡ
ਪਿੰਡ ਦੇ ਆ ਵੀਰੇ, ਸਾਡਾ ਸਹਿਚਾਰ ਚੰਗਾ ਸੀ ਵੀਰ।
ਸਹਿਚਾਰ ਚੰਗਾ ਸੀ।
ਹਾਂਜੀ।
ਤੇ ਮਤਲਬ ਆ ਸਾਰੇ ਅਰੇਂਜਮੈਂਟ ਜਿਹੜੇ ਅੱਜ ਹੀ ਕੀਤੇ ਆ, ਕਿਵੇਂ?
ਹਾਂਜੀ ਵੀਰ, ਅੱਜ ਹੀ ਆ। ਪਹਿਲਾਂ ਸ਼ਮਸ਼ਾਨ ਘਾਟ ਕਰਨੀ ਸੀ ਸੰਸਕਾਰ ਜੀ, ਫਿਰ ਉਹ ਜਗ੍ਹਾ ਥੋੜੀ ਕਰਕੇ ਇਕੱਠ ਬਹੁਤ ਹੋ ਜਾਣਾ ਜੀ, ਤੇ ਫਿਰ ਨਗਰ ਨੇ, ਸਰਪੰਚ ਸਾਹਿਬ, ਪੰਚਾਇਤ ਨੇ ਫਿਰ ਕਹਿੰਦੇ ਵੀ ਆਪਾਂ ਇੱਥੇ ਕਰਾਂਗੇ।
ਹਾਂ ਜੀ।
ਜੀ।
ਪਿੱਛੇ ਜੀਸੀਬੀ ਦਾ ਕੰਮ ਵੀ ਚੱਲ ਰਿਹਾ, ਇਹ ਪੱਧਰ ਵੀ ਅੱਜ ਹੀ ਕੀਤਾ?
ਨਹੀਂ, ਪੱਧਰ ਤਾਂ ਪਹਿਲਾਂ ਸੀ ਗਰਾਊਂਡ ਜੀ, ਤੇ ਉਹ ਸਫਾਈ ਕਰਨ ਲੱਗ ਗਏ ਵੀਰ ਜੀ। ਹਾਂ ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਛੱਤ ਵੀ ਪਾ ਰਹੇ ਮੈਨੂੰ ਲੱਗਦਾ ਇਹ ਲਾ ਰਹੇ।
ਨਹੀਂ, ਇਹ ਲਾ ਰਹੇ ਆ ਜੀ, ਟੀਨਾਂ ਟੀਨਾਂ ਸੀਗੀਆਂ, ਕਿਉਂ ਕਰਕੇ ਵੀ ਖਰਾਬ ਹੋ ਜਾਣਗੇ, ਫਿਰ ਇੱਥੇ ਵੀ ਨਵੇਂ ਜਿਵੇਂ ਵੀ ਪੰਚਾਇਤ ਕਹੂਗੀ ਫਿਰ ਉਵੇਂ ਬਣਾਵਾਂਗੇ ਜੀ।
ਰਾਜਵੀਰ ਜਵੰਦੇ ਲਈ ਇਹ ਤਿਆਰੀਆਂ ਕਦੇ ਸੋਚਿਆ ਸੀ ਵੀ ਇਹ ਕਰਨੀਆਂ ਪੈਣਗੀਆਂ?
ਨਹੀਂ ਵੀਰ, ਕਿੱਥੇ ਸੋਚਿਆ ਸੀਗਾ ਜੀ, ਬਸ ਹੁਣ ਬੋਲੇ ਨਹੀਂ ਹੁੰਦਾ।
ਬਹੁਤ ਸ਼ੁਕਰੀਆ। ਇਹ ਗਰਾਊਂਡ ਹੈ ਜੀ। ਰਾਜਵੀਰ ਜਵੰਦਾ ਬੜਾ ਐਡਵੈਂਚਰਸ ਸੀਗਾ। ਇਹ ਪਿੰਡ ਦੇ ਵਿੱਚ ਪੈਰਾਗਲਾਈਡਿੰਗ ਦੀਆਂ ਵੀ ਗੱਲਾਂ ਹੁੰਦੀਆਂ ਵੀ ਉਹ ਕਰਦਾ ਹੁੰਦਾ ਸੀ, ਉਹਦੀ ਬਾਈਕ ਦੀਆਂ ਵੀ ਗੱਲਾਂ ਹੁੰਦੀਆਂ ਨੇ, ਉਹਦੇ ਜੁਗਾੜ ਦੀਆਂ ਵੀ ਗੱਲਾਂ ਹੁੰਦੀਆਂ ਨੇ। ਪਰ ਤੁਸੀਂ ਦੇਖੋ ਵੀ ਮੀਡੀਆ ਦਾ ਇਹ ਇਕੱਠ ਹੈ ਔਰ ਇੱਥੇ ਇਸ ਗਰਾਊਂਡ ਦੇ ਵਿੱਚ ਕੱਲ ਕਹਿੰਦੇ ਨੇ ਕਿ ਭਾਰੀ ਇਕੱਠ ਹੋਣ ਦੇ ਨਾਲ ਕਾਰਨ ਇਹ ਸਭ ਕੁਝ ਜਿਹੜਾ ਇੱਥੇ ਪਹਿਲਾਂ ਤੋਂ ਸੈੱਟ ਕੀਤਾ ਜਾ ਰਿਹਾ ਆ। ਪਿੰਡਾਂ ਦੀ ਖਾਸ ਗੱਲ ਤੇ ਇਹੀ ਆ ਵੀ ਅਸੀਂ ਭਾਈਚਾਰਕ ਤੌਰ ਦੇ ਉੱਤੇ ਉਮੜ ਜਾਂਦੇ ਆ, ਇਕੱਠੇ ਹੋ ਜਾਂਦੇ ਆ। ਸੋ ਫਿਲਹਾਲ ਇਹ ਵੀ ਜਗ੍ਹਾ ਇਹੋ ਜਿਹੀ ਹੈ ਜਿੱਥੇ ਕਿ ਤਿਆਰੀਆਂ ਕਰੀਆਂ ਜਾ ਰਹੀਆਂ ਨੇ, ਵੱਡੇ ਪੱਧਰ ਦੇ ਉੱਤੇ ਵੱਡੇ ਲੈਵਲ ਦੇ ਅਫਸਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਸੋ ਲਗਾਤਾਰ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ ਇਸ ਪਲ ਦੀ। ਸਾਨੂੰ ਪਤਾ ਹੈ ਵੀ ਤੁਸੀਂ ਆਪਣੇ ਮਹਿਬੂਬ ਜਿਹੜਾ ਤੁਹਾਡਾ ਸਿੰਗਰ ਹੈ ਰਾਜਵੀਰ ਜਵੰਦਾ, ਉਸ ਨੂੰ ਅੰਤਿਮ ਵਿਦਾਈ ਦੇਣਾ ਚਾਹੁੰਦੇ ਹੋ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਕੈਮਰਾ ਸਹਿਯੋਗੀ ਗੁਰਮਿੰਦਰ ਦੇ ਨਾਲ ਰਾਜਵੀਰ ਜਵੰਦਾ ਦੇ ਪਿੰਡ ਤੋਂ। ਮੈਂ ਇਸ ਸਮੇਂ ਰਾਜਵੀਰ ਜਵੰਦਾ ਦੇ ਪਿੰਡ ਹਾਂ ਔਰ ਪਿੱਛੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹ ਰਾਜਵੀਰ ਜਵੰਦਾ ਦੇ ਆਖਰੀ ਰਸਮ ਨੂੰ ਲੈ ਕੇ ਆ। ਇਹ ਕਹਿਣ ਲੱਗਿਆਂ ਆਪ ਨੂੰ ਬੜਾ ਦੁੱਖ ਲੱਗਦਾ ਹੈ ਕਿ ਉਹ ਰਾਜਵੀਰ ਜਵੰਦਾ, ਜਿਹਦੇ ਲਈ ਪੂਰਾ ਪੰਜਾਬ, ਪੂਰਾ ਭਾਰਤ ਤੇ ਹਰ ਪੰਜਾਬੀ ਅਰਦਾਸ ਕਰ ਰਿਹਾ ਸੀਗਾ, ਔਰ ਇਸ ਜਗ੍ਹਾ ਦੇ ਉੱਤੇ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ।
ਔਰ ਜੇਸੀਬੀ ਜਿਹੜੀ ਹੈ ਉਹਦੇ ਨਾਲ ਉਹ ਜ਼ਮੀਨ ਨੂੰ ਪੱਧਰ ਕੀਤਾ ਜਾ ਰਿਹਾ। ਫਿਰ ਕਹਿੰਦੇ ਨੇ ਕਿ ਜਿਹੜਾ ਇੱਕ ਕ੍ਰਿਮੇਸ਼ਨ ਦੇ ਲਈ ਪੁਆਇੰਟ ਬਣਾਉਣਾ ਆ, ਉੱਥੇ ਰਾਤੋਂ ਰਾਤ ਸਭ ਕੁਝ ਸੈੱਟ ਕੀਤਾ ਜਾਏਗਾ। ਅੱਜ ਅੰਤਿਮ ਛੋਹਾਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਬੇਹੱਦ ਬੇਹੱਦ ਇਸ ਕਹਿ ਲਈਏ ਕਿ ਪਿੰਡ ਦੇ ਲਈ ਵੀ ਭਾਵੁਕ ਜਿਹੜੀ ਹੈ ਉਹ ਗੱਲ ਹੋ ਸਕਦੀ ਹੈ। ਤੁਸੀਂ ਦੇਖੋ ਨੌਜਵਾਨ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਜਿਵੇਂ ਜਿਵੇਂ ਦੱਸ ਰਹੇ ਨੇ ਪਿੰਡ ਵਾਲੇ, ਕਿਉਂਕਿ ਇੱਥੇ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਇਕੱਠ ਹੋਏਗਾ ਕੱਲ ਔਰ ਉਸ ਹਿਸਾਬ ਦੇ ਨਾਲ ਇਹ ਪੂਰੇ ਇਹਤਮਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਪਿੱਛੇ ਗੱਡੀਆਂ ਦਾ ਇਕੱਠ ਹੈ। ਅੱਛਾ, ਇਹ ਜਿਹੜੀ ਜ਼ਮੀਨ ਹੈ, ਇਹ ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਹੈ?
ਨਹੀਂ, ਗਰਾਊਂਡ ਆ ਵੀਰੇ ਸਰਕਾਰੀ ਪ੍ਰਾਇਮਰੀ ਸਕੂਲ।
ਗਰਾਊਂਡ ਸਰਕਾਰੀ।
ਹਾਂਜੀ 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 ਹਾਂਜੀ।
ਤੇ ਇਹ ਤੁਸੀਂ ਜਿਹੜੇ ਨੇ, ਤੁਸੀਂ ਪਰਿਵਾਰ ਪਿੰਡ
ਪਿੰਡ ਦੇ ਆ ਵੀਰੇ, ਸਾਡਾ ਸਹਿਚਾਰ ਚੰਗਾ ਸੀ ਵੀਰ।
ਸਹਿਚਾਰ ਚੰਗਾ ਸੀ।
ਹਾਂਜੀ
ਤੇ ਮਤਲਬ ਆ ਸਾਰੇ ਅਰੇਂਜਮੈਂਟ ਜਿਹੜੇ ਅੱਜ ਹੀ ਕੀਤੇ ਆ, ਕਿਵੇਂ?
ਹਾਂਜੀ ਵੀਰ, ਅੱਜ ਹੀ ਆ। ਪਹਿਲਾਂ ਸ਼ਮਸ਼ਾਨ ਘਾਟ ਕਰਨੀ ਸੀ ਸੰਸਕਾਰ ਜੀ, ਫਿਰ ਉਹ ਜਗ੍ਹਾ ਥੋੜੀ ਕਰਕੇ ਇਕੱਠ ਬਹੁਤ ਹੋ ਜਾਣਾ ਜੀ, ਤੇ ਫਿਰ ਨਗਰ ਨੇ, ਸਰਪੰਚ ਸਾਹਿਬ, ਪੰਚਾਇਤ ਨੇ ਫਿਰ ਕਹਿੰਦੇ ਵੀ ਆਪਾਂ ਇੱਥੇ ਕਰਾਂਗੇ ਜੀ।
ਹਾਂ ਜੀ। ਪਿੱਛੇ ਜੀਸੀਬੀ ਦਾ ਕੰਮ ਵੀ ਚੱਲ ਰਿਹਾ, ਇਹ ਪੱਧਰ ਵੀ ਅੱਜ ਹੀ ਕੀਤਾ?
ਨਹੀਂ, ਪੱਧਰ ਤਾਂ ਪਹਿਲਾਂ ਸੀ ਗਰਾਊਂਡ ਜੀ, ਤੇ ਉਹ ਸਫਾਈ ਕਰਨ ਲੱਗ ਗਏ ਵੀਰ ਜੀ। ਹਾਂ ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਛੱਤ ਵੀ ਪਾ ਰਹੇ ਮੈਨੂੰ ਲੱਗਦਾ ਇਹ ਲਾ ਰਹੇ।
ਨਹੀਂ, ਇਹ ਲਾ ਰਹੇ ਆ ਜੀ, ਟੀਨਾਂ ਸੀਗੀਆਂ, ਕਿਉਂ ਕਰਕੇ ਵੀ ਖਰਾਬ ਹੋ ਜਾਣਗੇ, ਫਿਰ ਇੱਥੇ ਵੀ ਨਵੇਂ ਜਿਵੇਂ ਵੀ ਪੰਚਾਇਤ ਕਹੂਗੀ ਫਿਰ ਉਵੇਂ ਬਣਾਵਾਂਗੇ ਜੀ।
ਰਾਜਵੀਰ ਜਵੰਦੇ ਲਈ ਇਹ ਤਿਆਰੀਆਂ ਕਦੇ ਸੋਚਿਆ ਸੀ ਵੀ ਇਹ ਕਰਨੀਆਂ ਪੈਣਗੀਆਂ?
ਨਹੀਂ ਵੀਰ, ਕਿੱਥੇ ਸੋਚਿਆ ਸੀਗਾ ਜੀ, ਬਸ ਹੁਣ ਬੋਲੇ ਨਹੀਂ ਹੁੰਦਾ।
ਬਹੁਤ ਸ਼ੁਕਰੀਆ। ਇਹ ਗਰਾਊਂਡ ਹੈ ਜੀ। ਰਾਜਵੀਰ ਜਵੰਦਾ ਬੜਾ ਐਡਵੈਂਚਰਸ ਸੀਗਾ। ਇਹ ਪਿੰਡ ਦੇ ਵਿੱਚ ਪੈਰਾਗਲਾਈਡਿੰਗ ਦੀਆਂ ਵੀ ਗੱਲਾਂ ਹੁੰਦੀਆਂ ਵੀ ਉਹ ਕਰਦਾ ਹੁੰਦਾ ਸੀ, ਉਹਦੀ ਬਾਈਕ ਦੀਆਂ ਵੀ ਗੱਲਾਂ ਹੁੰਦੀਆਂ ਨੇ, ਉਹਦੇ ਜੁਗਾੜ ਦੀਆਂ ਵੀ ਗੱਲਾਂ ਹੁੰਦੀਆਂ ਨੇ। ਪਰ ਤੁਸੀਂ ਦੇਖੋ ਵੀ ਮੀਡੀਆ ਦਾ ਇਹ ਇਕੱਠ ਹੈ ਔਰ ਇੱਥੇ ਇਸ ਗਰਾਊਂਡ ਦੇ ਵਿੱਚ ਕੱਲ ਕਹਿੰਦੇ ਨੇ ਕਿ ਭਾਰੀ ਇਕੱਠ ਹੋਣ ਦੇ ਨਾਲ ਕਾਰਨ ਇਹ ਸਭ ਕੁਝ ਜਿਹੜਾ ਇੱਥੇ ਪਹਿਲਾਂ ਤੋਂ ਸੈੱਟ ਕੀਤਾ ਜਾ ਰਿਹਾ ਆ। ਪਿੰਡਾਂ ਦੀ ਖਾਸ ਗੱਲ ਤੇ ਇਹੀ ਆ ਵੀ ਅਸੀਂ ਭਾਈਚਾਰਕ ਤੌਰ ਦੇ ਉੱਤੇ ਉਮੜ ਜਾਂਦੇ ਆ, ਇਕੱਠੇ ਹੋ ਜਾਂਦੇ ਆ। ਸੋ ਫਿਲਹਾਲ ਇਹ ਵੀ ਜਗ੍ਹਾ ਇਹੋ ਜਿਹੀ ਹੈ ਜਿੱਥੇ ਕਿ ਤਿਆਰੀਆਂ ਕਰੀਆਂ ਜਾ ਰਹੀਆਂ ਨੇ, ਵੱਡੇ ਪੱਧਰ ਦੇ ਉੱਤੇ ਵੱਡੇ ਲੈਵਲ ਦੇ ਅਫਸਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਸੋ ਲਗਾਤਾਰ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ ਇਸ ਪਲ ਦੀ। ਸਾਨੂੰ ਪਤਾ ਹੈ ਵੀ ਤੁਸੀਂ ਆਪਣੇ ਮਹਿਬੂਬ ਜਿਹੜਾ ਤੁਹਾਡਾ ਸਿੰਗਰ ਹੈ ਰਾਜਵੀਰ ਜਵੰਦਾ, ਉਸ ਨੂੰ ਅੰਤਿਮ ਵਿਦਾਈ ਦੇਣਾ ਚਾਹੁੰਦੇ ਹੋ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਕੈਮਰਾ ਸਹਿਯੋਗੀ ਗੁਰਮਿੰਦਰ ਦੇ ਨਾਲ ਰਾਜਵੀਰ ਜਵੰਦਾ ਦੇ ਪਿੰਡ ਤੋਂ।